ਕੋਚ ਕਰ ਚੱਲੀ ਹੈ ਗੱਲ ਗੱਲ ਕਰੋ ਕੀ ਕਰਨੇ ਆ ਕਰਲੀਏ ਕੀ ਮਤਲਬ ਜੀ ਕਰ ਲਵਾਂਗੇ ਕਰ ਰਹੇ ਹੋ ਇਹ ਦੁਕਾਨ ਚ ਪੁਲਿਸ ਮੁਲਾਜ਼ਮ ਨਾਲ ਤਿੱਖੀ ਵਹਿਸਬਾਜੀ ਤੁਸੀਂ ਦੱਸੋਗੇ ਚੱਲੀ ਹੈ ਤੁਸੀਂ ਕਿਵੇਂ ਕਹੋਗੇ ਚੱਲੀ ਹੈ ਇਹ ਬਹਿਸ ਨਾ ਕਰੋ ਫੇ ਤੁਸੀਂ ਵੀ ਨਾ ਕਰੋ ਚਮਕੇ ਹੋਈ ਤੂੰ ਤੂੰ ਮੈਂ ਮੈਂ ਇੱਕ ਦੂਜੇ ਨੂੰ ਹੋਏ ਸਿੱਧੇ ਲੱਗ ਟੀਵੀ ਹੈਲੋ ਕੀ ਨਹੀਂ ਗੱਲ ਤੋਂ ਲੈ ਸਿਰੋ ਸਾਹਿਬ ਪਹਿਲਾਂ ਮੇਰੀ ਗੱਲ ਸੁਣੋ ਇਹ ਕਿ ਨਹੀਂ ਚੱਕਿਆ ਮੈਨੂੰ ਸਿਰੋ ਸਾਹਿਬ ਮੈਂ ਪਾ ਦੋ ਬੜਾ ਨਹੀਂ ਬੜਾ ਜੀਂਆਂ ਕਿਉਂ ਲੈ ਕੇਗੇ ਜ਼ਬਰਦਸਤ ਹੰਗਾਮੇ ਦੀ ਵੀਡੀਓ ਵਾਇਰਲ ਦੱਸੋ ਕਿ ਅਥਾਰਟੀ ਲੈਟਰ ਕਿਵੇਂ ਮੰਗੀਦਾ ਹੁੰਦਾ ਹੈ ਤੇ ਤੁਸੀਂ ਛੱਡ ਰਹੇ ਹੋ ਕਿਉਂ ਛੱਡ ਰਹੇ ਹੋ ਕਿਉਂ ਛੱਡ ਰਹੇ ਹੋ ਮੈਂ ਸਾਰਾ ਛੱਡਿਆ ਕਿਉਂ ਛੱਡ ਰਹੇ ਹੋ ਸਰ ਛੱਡਿਆ ਥੋੜੀ ਮੈਂ ਤੁਹਾਨੂੰ ਪੁੱਤ ਕਹਿੰਦੀ ਇਹ ਵੀ ਇੰਨਾ ਕੁ ਲਿਆ ਦਿਖਾਓ ਬਣਾਵਟ ਕਰੋ ਜੀ ਹਾਂ ਤਸਵੀਰਾਂ ਚ ਤੁਸੀਂ ਦੇਖ ਸਕਦੇ ਹੋ ਦੁਕਾਨ ਚ ਪੁਲਿਸ ਮੁਲਾਜ਼ਮ ਤੇ ਦੁਕਾਨ 'ਚ ਮੌਜੂਦ ਲੋਕਾਂ ਵਿਚਾਲੇ ਤਿੱਖੀ ਬਹਿਸ-ਵਾਜੀ ਹੋਈ ਹੈ, ਜੰਮ ਕੇ ਤਕਰਾਰ ਹੋਈ ਹੈ ਤੇ ਮੌਕੇ ਤੇ ਮਾਹੌਲ ਕਾਫੀ ਪਖਦਾ ਦਿਖਾਈ ਦਿੱਤਾ। ਤੁਸੀਂ ਦੱਸੋਗੇ ਚੱਲੀ ਹੈ। ਤੁਸੀਂ ਕਿਵੇਂ ਕਹੋਗੇ ਚੱਲੀ ਇਹ। ਬਹਿਸ ਨਾ ਕਰੋ। ਬਹਿਸ ਤੁਸੀਂ ਵੀ ਨਾ ਕਰੋ। ਬਹਿਸ ਨਾ ਕਰੋ। ਫਿਰ ਸਾਡੇ ਨਾਲ ਨਾ ਕਰੋ। ਮੈਂ ਕੋਈ ਬਹਿਸ ਨਹੀਂ ਕੀਤੀ। ਇਹਨੂੰ ਸਾਬਤ ਕਰ ਚੱਲੀ ਹੈ। ਗੱਲ ਕਰੋ। ਕੀ ਕਰਨਾ ਹੈ? ਕਰ ਲਈ ਕੀ ਮਤਲਬ ਕੀ ਕਰ ਲਓ ਵਿਆਹ ਕਰ ਰਹੇ ਹੋ ਇਹ ਤਾਂ ਯਾਰ ਉਹ ਕੁੜੀ ਨੂੰ ਨਾਮ ਕੀਤਾ ਉਹਦਾ ਗੂਮ ਤੋਂ ਐਸੇ ਜਿਵੇਂ ਇਹਨੂੰ ਗਲਤ ਬੋਲੇ ਇਹਨੂੰ ਗਲਤ ਬੋਲਿਆ ਜਿੱਦੇ ਨੂੰ ਵੀਰੋਗ ਸ਼ਹਿਰ ਆਏ ਇਹ ਵੀ ਆ ਲਗੇ ਟੀਵੀ ਆ ਬੀਵੀ ਆ ਟੀਵੀ ਆ ਲਗੇ ਟੀਵੀ ਆ ਇਹਨੇ ਗੱਲ ਕਰ ਦੋ ਲਾਹਤ ਹੋ ਪਹਿਲਾਂ ਮੇਰੀ ਗੱਲ ਸੁਣੋ ਨਹੀਂ ਚੱਕਿਆ ਮੈਨੂੰ ਡੀਨਾ ਸਾਹਿਬ ਮੁੰਡਾ ਤਾਂ ਬੜਾ ਬੜਾ ਨਹੀਂ ਚੱਕਿਆ ਟੀਵੀ ਆ ਲੈ ਕੇਗੇ ਯਾਰ ਬਾਈ ਜੀ ਉਹ ਥਾਣੇ ਆ ਕੇ ਤੁਸੀਂ ਕਿਉਂ ਲੈ ਕੇ ਗਏ ਗਲਤ ਕਰ ਲੋ ਯਾਰ ਕਮਾਲ ਲੋ ਕੀ ਦੱਸ ਐਸਾ ਬੰਦੀਆ ਲੈ ਗਿਆ ਯਾਰ ਚੱਕ ਕੇ ਇਹਦੀ ਗੱਲ ਸੁਣੋ ਸੁਣਨ ਵਾਲੀ ਲੈਣਾ ਯਾਰ ਤੂੰ ਕਰ ਲੈ ਜੋ ਫਿਰ ਤੋਂ ਉਹ ਚੋਰ ਨੇ ਇਹ ਚੋਰ ਨੇ ਸਾਡੀ ਪਿੱਛੇ ਚੋਰ ਨੇ ਇਹ ਇਕੱਠਾ ਕਰਕੇ ਸਮਾਨ ਲੈਣ ਆਇਆ ਸੀ ਚੋਰੀ ਕਰਨ ਆਈ ਸੀ ਮੈਂ ਥੋੜਾ ਡੁਪਲੀਕੇਟ ਹੈ ਇਹਨਾਂ ਨੇ ਟੈਸਟ ਕਰਾ ਵੀਰੇ ਤੂੰ ਟੈਸਟ ਕਰਾਵਾ ਪਹਿਲਾਂ ਮੇਰੇ ਕੋਲ ਕੰਪਨੀ ਦੀ ਕੰਪਨੀ ਟੀਮ ਮੰਗਾ ਲਾ ਓਰੇ ਠੀਕ ਹੈ ਜੇ ਕੋਈ ਬੰਦਾ ਕਹਿ ਉਹ ਡਿਸਟਰੀਬਿਊਟਰ ਖੜਾ ਹੈ ਅਥਰਾਇਜ਼ਡ ਡਿਸਟਰੀਬਿਊਟਰ ਉਹ ਖੜੇ ਨੇ ਇੱਕ ਮਿੰਟ ਸਟੋਰ ਡਿਸਟ੍ਰਿਕਟ ਖੜਾ ਹੋ ਡਿਸਟ੍ਰਿਕਟ ਵਾਲਾ ਯਾਰ ਸਾਰੀਆਂ ਗੱਲਾਂ ਦਾ ਗਾਰਵਾਰੀ ਹੋ ਜਾਂਦੀ ਹੈ ਆਖਰ ਇਹ ਹੰਗਾਮਾ ਕਿਉਂ ਹੋਇਆ ਹੁਣ ਤੁਹਾਨੂੰ ਇਹ ਵੀ ਸਮਝਾ ਦਿੰਨੇ ਆ ਜਾਣਕਾਰੀ ਮੁਤਾਬਕ ਇਸ ਕਰਿਆਨਾ ਸਟੋਰ 'ਚ ਪੁਲਿਸ ਪਾਰਟੀ ਲੈ ਕੇ ਇਹ ਟੀਮ ਰੇਡ ਕਰਨ ਪਹੁੰਚੀ ਸੀ ਇਸ ਟੀਮ ਵੱਲੋਂ ਦੁਕਾਨਦਾਰ ਮਾਲਕ ਤੇ ਇਹ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਵੱਲੋਂ ਨਕਲੀ ਸਮਾਨ ਰੱਖਿਆ ਹੋਇਆ ਹੈ ਨਕਲੀ ਸਮਾਨ ਲੋਕਾਂ ਨੂੰ ਵੇਚਿਆ ਜਾ ਰਿਹਾ ਪਰ ਦੁਕਾਨਦਾਰ ਵੱਲੋਂ ਸਮਾਨ ਅਸਲੀ ਹੋਣ ਦਾ ਦਾਵਾ ਕੀਤਾ ਗਿਆ ਦੇਖਦੇ ਹੀ ਦੇਖਦੇ ਇਹ ਹੁੰਦੀ ਗੱਲਬਾਤ ਬੈਸਵਾਜੀ ਤੱਕ ਪਹੁੰਚ ਗਈ ਕਿ ਤੁਸੀਂ ਛੱਡ ਰਹੇ ਹੋ ਕਿਉਂ ਛੱਡ ਰਹੇ ਹੋ ਉਹ ਸਰ ਕਿਉਂ ਛੱਡ ਰਹੇ ਹੋ ਨਹੀਂ ਸਰ ਛੱਡਿਆ ਕਿਉਂ ਛੱਡ ਰਹੇ ਹੋ ਸਰ ਛੱਡਿਆ ਥੋੜੀ ਮੈਂ ਤਾਂ ਉਹ ਤਾਂ ਕਹਿੰਦੀ ਇਹ ਵੀ ਨਿਕਲੀਅਤ ਦਿਖਾਓ ਉਹ ਨੋਟ ਵੀ ਆਪਣਾ ਲੈ ਕਰੋ ਇਹਨੂੰ ਖੋਲੋ ਹੋ ਤੇ ਮੈਂ ਲੈ ਕੇ ਤੂੰ ਮੈਨੂੰ ਖੋਲ ਉਹ ਚਲੇਗਾ ਆਪਾਂ ਗਨੋਟ ਪਲੀਜ਼ ਇਹਨੂੰ ਖੋਲੋ ਫੋਨ ਇਹ ਅਸਲੀ ਹੈ ਵੀਰੋ ਉਹ ਛੱਡ ਕੇ ਰਹਿ ਜਾਓ ਅਸਲੀ ਹੈ ਸਰ ਮੈਂ ਥੋੜੀ ਨਹੀਂ ਕਿਤੇ ਜਿਹੜਾ ਅੱਗੇ ਪਿਆ ਹੋਈ ਚੱਕੋ ਪੈਕਿੰਗ ਸੀ ਸਾਰੇ ਮੈਂ ਤਾਂ ਕਰਕੇ ਕਹਿੰਦਾ ਸੀ ਪੈਕਿੰਗ ਸੀ ਜੀ ਤੁਸੀਂ ਕਿਵੇਂ ਸਾਲਵ ਕਰ ਸਰ ਜਿਹੜੇ ਇਹ ਰੈਪਰ ਦਾ ਜਿਹੜੀ ਇਹਦੀ ਫਿਨਿਸ਼ਿੰਗ ਹੈ ਸਰ ਉਹਦੇ ਵਿੱਚ ਬੜਾ ਬੜਾ ਫਰਕ ਹੈ ਤੇ ਜਿਹੜੀ ਇਹ ਟਿਊਬ ਆ ਤੁਸੀਂ ਇਹਨਾਂ ਚਾਰ ਦਿਨ ਤੋਂ ਪੰਜ ਰੱਖ ਕੇ ਦੇਖ ਲਓ ਸਰ ਇਹ ਬਿਲਕੁਲ ਡਲ ਹੋ ਜਾਣੀ ਹੈ ਤੇ ਬੰਦਾ ਡਾਲੋ ਤੇ ਸਰ ਜਿਹੜੇ ਆ ਇਹ ਸੀਰੀਅਲ ਨੰਬਰ ਲਿਖੇ ਹੋਏ ਕਰ ਰਹੇ ਨੇ ਇਹਨਾਂ ਤੋਂ ਨਹੀਂ ਤਾਂ ਇੱਕ ਪੂਰੀ ਠੋੜਾ ਇਹ ਸਾਰੇ ਡੁਪਲੀਕੇਟ ਹੈ ਸਰ ਇਹ ਸਭ ਤੇਮੀ ਕਰ ਦੇ ਆ ਦੇਖੋ ਸਰ ਇਹਨਾਂ ਦਾ ਹਰੇ ਪਾਣੀਰ ਕੱਲੇ ਠੀਕ ਹੈ ਸਰ ਅਸਲੀ ਵਾਲਾ ਵੀ ਤਾਂ ਚੈੱਕ ਕਰ ਲੈ ਸਰ ਉਹ ਮੇਂ ਨਿਕਲ ਰਿਹਾ ਸੀ ਤਾਂ ਡੁਪਲੀਕੇਟਸ ਕਿੰਨਾ ਹੁੰਦੇ ਨੇ ਅਥਰੇ ਕਿ ਤੁਹਾਨੂੰ ਪਾ ਚਲੋ ਸਰ ਆਲ ਆਊਟ ਇਹਨਾਂ ਦਾ ਜਿਹੜਾ ਜਿਹੜਾ ਆਲ ਆਊਟ ਡੁਪਲੀਕੇਟ ਹੈ ਤੇ ਇਹਨਾਂ ਦਾ ਹਰ ਇੱਕ ਵੀ ਡੁਪਲੀਕੇਟ ਆ ਇਸ ਦੁਕਾਨ ਮਾਲਕ ਵੱਲੋਂ ਇਹ ਇਲਜ਼ਾਮ ਲਗਾਇਆ ਗਿਆ ਕਿ ਇਹ ਟੀਮ ਨਕਲੀ ਹੈ ਜਿੰਨਾ ਵੱਲੋਂ ਗਲਤ ਇਲਜ਼ਾਮ ਉਹਨਾਂ ਤੇ ਲਗਾਏ ਜਾ ਰਹੇ ਨੇ ਇਸ ਦੇ ਨਾਲ ਹੀ ਇਸ ਦੁਕਾਨ ਮਾਲਕ ਵੱਲੋਂ ਰੇਡ ਕਰਨ ਆਈ ਟੀਮ ਨਾਲ ਆਏ ਪੁਲਿਸ ਮੁਲਾਜ਼ਮਾਂ ਤੇ ਵੀ ਉਹਨਾਂ ਨਾਲ ਧੱਕਾ ਕਰਨ ਦੀ ਗੱਲ ਆਖੀ ਗਈ ਹੈ ਅਸੀਂ ਆਪਣਾ ਰੁਟੀਨ ਦੇ ਵਿੱਚ ਕੰਮ ਕਰ ਰਹੇ ਸੀ ਗਾਹ ਕਰ ਰਹੇ ਸੀ ਅਸੀਂ ਪੈਸੇ ਲੈਣ ਤੇ ਜਾ ਰਹੇ ਸੀ ਇਹ ਆਗੇ 10 ਬੰਦੇ ਦੀ ਟੀਮ ਪੁਲਿਸ ਦੀ ਸੀ ਇੱਕ ਬੰਦਾ ਇਹਨਾਂ ਦਾ ਸਤਨਾਮ ਸਿੰਘ ਕਿਹੜਾ ਹੈ ਇਹ ਸੀਗਾ ਤੇ ਨਾਲ ਇਹਦੇ ਦੋ ਹੈਲਪਰ ਸੀਗੇ ਤੇ ਮੈਨੂੰ ਇੱਕ ਪਾਸੇ ਲਿਜਾ ਕੇ ਕਹਿੰਦੇ ਪਹਿਲਾਂ ਸਾਰੇ ਇਹਨਾਂ ਨੂੰ ਜਿਹੜੇ ਗਾਹ ਕਹਿ ਕੇ ਉਹਨਾਂ ਬਾਹਰ ਕੱਢ ਦਿਓ ਤੇ ਜਿਹਨਾਂ ਥੋੜੇ ਸਟਾਫ ਹੈ ਇਹਨੂੰ ਅੰਦਰ ਭੇਜੋ ਜਾਂ ਬਾਹਰ ਕੱਢ ਦਿਓ ਮੈਂ ਕੋਈ ਗੱਲ ਨਹੀਂ ਕੱਢਦੇ ਨਹੀਂ ਜੀ ਸਤਨਾਮ ਲੋਕ ਲੈ ਫਿਰ ਮੈਂ ਦੱਸ ਰਿਹਾ ਜੀ ਤੇ ਇਹ ਸ਼ੁਰੂ ਕਰਤਾ ਇਹਨਾਂ ਨੇ ਕਹਿੰਦੇ ਅਸੀਂ ਰੇਡ ਕਰਨ ਆਏ ਹਾਂ ਤੇ ਮੈਂ ਕਿਹਾ ਰੇਡ ਕਰ ਲਓ ਕੋਈ ਗੱਲ ਨਹੀਂ ਦੂਜੀ ਹੈ ਕਹਿੰਦੇ ਥੋੜੇ ਕੋ ਡੁਪਲੀਕੇਟ ਮਾਲ ਹੈ ਸਾਰਾ ਮੈਂ ਕਿਹਾ ਮਾਰਾ ਸਾਡੇ ਕੋਲ ਇਕੱਲੇ ਇਕੱਲੇ ਸੌਦੇ ਦਾ ਬਿੱਲ ਹੈ ਕੱਲੀ ਕੱਲੀ ਸਾਡੇ ਕੋਲ ਕੰਪਨੀ ਕੋਲੋਂ ਮਾਲ ਜਿਹੜੇ ਡਿਸਟ੍ਰੀਬਿਊਟਰ ਬਣੇ ਉਹਨਾਂ ਕੋਲ ਮਾਲ ਸਾਡਾ ਆਂਦਾ ਹੈ। ਕਹਿੰਦੇ ਨਹੀਂ ਅਸੀਂ ਉਹਨਾਂ ਕਹਿੰਦੇ ਤੂੰ ਆਪਣਾ ਇੱਕ ਇੱਕ ਸੈਂਪਲ ਚੈੱਕ ਕਰ ਲੈ ਜਿੱਥੇ ਭੇਜਦੇ ਇਥੇ ਮਾਈ ਚੈੱਕ ਕਰਾ ਫਿਰ ਆਪਣਾ ਤੁਸੀਂ ਆਪਣਾ ਟੈਸਟ ਕਰਾਓ ਜਿੱਥੇ ਸਾਨੂੰ ਅਸੀਂ ਜ਼ਿੰਮੇਵਾਰ ਅਸੀਂ ਕੋਈ ਕਲੇਮ ਕਰਨੇ ਤਿਆਰ ਹੈ। ਕਹਿੰਦੇ ਨਹੀਂ ਇਹਨਾਂ ਨੇ ਜੂਨ ਸਾਡੇ ਸਾਡੇ ਥਾਨੇ ਕੱਢਣੀ ਸ਼ੁਰੂ ਕਰਦੇ ਪੇਸਟਾਂ ਦੇ ਕਾਲਗੇਟ ਦੇ ਹਾਰਪਿਕ ਦੇ ਹਾਰਪਿਕ ਲਾਲ ਦੇ ਚਾਹੇ ਸਾਡੇ ਕੋਲ ਕੰਪਨੀ ਦਾ ਬਿੱਲ ਬਿਲਕੁਲ オリジナル ਔਰ ਕਮਾਲ ओरिजिनल 1% ਵੀ ਕੋਈ ਕਹਿ ਦੋਏ ਆ ਦੀ ਦੁਕਾਨ ਬੰਦ ਕਰਨ ਨੂੰ ਤਿਆਰ ਆ ਜੇ ਕੋਈ ਕਹਿ ਦੇ ਵੀ ਤੁਸੀਂ ਡੁਪਲੀਕੇਟ ਮਾਲ ਵੇਚਦੇ ਆਂ ਅਸਾ ਲੋਕਾਂ ਨੂੰ ਹਟਾਣੇ ਆ ਵੀ ਭਾਈ ਆ ਜਾ ਦੋ ਰੁਪਏ ਤੁਸੀਂ ਸਸਤਿਆਂ ਦੇਖਿਆ ਕਰੋ ਸਾਡੇ ਕੋਲ ओरिजिनल ਮਾਲ ਮਿਲੂਗਾ ਤੁਹਾਨੂੰ ਪਹਿਲਾਂ ਮੈਂ ਤਾਂ ਸੀਗਾ ਮੈਂ ਤਾਂ ਕੁਝ ਬੋਲਿਆ ਨਹੀਂ ਆ ਜੀ ਮੈਂ ਕਿਹਾ ਜੀ ਮੁੰਡਾ ਆ ਜਾਂਦੋ ਤੇ ਉਹ ਤੁਸੀਂ ਗੱਲ ਕਰ ਲਿਓ ਮੁੰਡਾ ਆਇਆ ਨਾ ਉਹਨੂੰ ਪਤਾ ਪਹਿਲਾਂ ਬੋਲਣਾ ਦਾ ਮੈਨੂੰ ਪਤਾ ਨਹੀਂ ਮੈਂ ਤਾਂ ਉਰੇ ਇੱਥੇ ਕਸਟਮਰ ਅਟੈਂਡ ਕਰ ਰਹਾ ਤੇ ਕਹਿੰਦੇ ਨਹੀਂ ਜੀ ਤੇ ਮੈਂ ਕਿਹਾ ਜੀ 10 ਮਿੰਟ ਮੈਂ ਫੋਨ ਇਹ ਨਾਲ ਮੇਰੇ ਸਾਡੇ ਕੋਲ ਅੰਬੀ ਲਾ ਲੈ ਲੈ ਹਾਲੇ ਡੀਵੀਆ ਲਾ ਉਪਰੋਂ ਲਾ ਲਿਆ ਜੋ ਵੀ ਆਇਆ ਐਸਐਚਓ ਸਾਹਮਣੇ ਗਿਆ ਵੀ ਇਹਨਾਂ ਲਾਉ ਡੀਵੀਆ ਇਹਨਾਂ ਮੁੰਡੇ ਨੇ ਕਿਹਾ ਵੀ ਤੁਹਾਡੇ ਕੋਲ ਕੀ ਅਥੋਰਟੀ ਹੈ ਕਹਿੰਦੇ ਚੱਲ ਤੈਨੂੰ ਦੱਸਦੇ ਕਹਿੰਦੇ ਅਸੀਂ ਅਥੋਰਟੀ ਵੀ ਤੈਨੂੰ ਦਿਖਾਵਾਂਗੇ ਉੱਥੇ ਜਾ ਕੇ ਕਹਿੰਦੇ ਤੈਨੂੰ ਕਰਾਂਗੇ ਤੇਰੇ ਪਰਚਾ ਉਹ ਜਿਹੜੇ ਬੰਦੇ ਇਹਨਾਂ ਨੇ ਰੋਕੇ ਹੋਏ ਸੀ ਜਿਹੜੇ ਆਪਣੇ ਆਪ ਨੂੰ ਕੰਪਨੀ ਦੇ ਬੰਦੇ ਦੱਸਦੇ ਸੀ ਵੀ ਅਸੀਂ ਕੰਪਨੀ ਦੇ ਬੰਦੇ ਆ ਉਹਨਾਂ ਦੇ ਕੋਲ ਨਾ ਕੋਈ ਹਾਈ ਕਾਰਡ ਨਾ ਕੁਝ ਉਹ ਟੋਟਲੀ ਫਰਾਡ ਤੇ ਚੋਰ ਬੰਦੇ ਸੀ ਅਸੀਂ ਰੋਕੇ ਹੋਏ ਸੀ ਤੇ ਜਿਹੜੇ ਵੀ ਆਏ ਪੁਲਿਸ ਦੇ ਅਫਸਰ ਸਹਿਮਾਨ ਉਹ ਇਹ ਕਹਿ ਕੇ ਆਏ ਵੀ ਅਸੀਂ ਇਹਨਾਂ ਨੂੰ ਲੈ ਕੇ ਜਾਣਾ ਅਸੀਂ ਕਹਿੰਦੇ ਜਦ ਤੱਕ ਇਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ ਅਸੀਂ ਤੁਹਾਡੇ ਨਾਲ ਇਹਨਾਂ ਨੂੰ ਨਹੀਂ ਭੇਜਣਾ ਹੁਣ ਇੱਕ ਪਾਸੇ ਆਦਾ ਟਕਰਾ ਰਹੇ ਹੋ ਪਰਚਾ 100% ਹੋਊਗਾ ਐਸਐਚਓ ਤੇ ਕਾਰਵਾਈ ਵੀ 100% ਹੋਊਗੀ ਜਿਨੇ ਗੁਸਤਾਖੀ ਕੀਤੀ ਹੈ ਇੱਕ ਦੁਕਾਨ ਚੋਂ ਡੀਵੀਆਰ ਲੈ ਕੇ ਲਾਗੇ ਲੈ ਕੇ ਜਾਣ ਦੀ ਇਹ ਹੈਰਾਨ ਕਰਦੀਆਂ ਤਸਵੀਰਾਂ ਖੰਨਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਰੇਡ ਕਰਨ ਨੂੰ ਲੈ ਕੇ ਦੁਕਾਨ ਤੇ ਜ਼ਬਰਦਸਤ ਹੰਗਾਮਾ ਹੁੰਦਾ ਦਿਖਾਈ ਦਿੱਤਾ ਦੁਕਾਨ 'ਚ ਰੇਡ ਕਰਨਾ ਇਸ ਟੀਮ ਦਾ ਕੀ ਕਹਿਣਾ ਇਹ ਵੀ ਤੁਸੀਂ ਹੁਣ ਇਹਨਾਂ ਦੇ ਮੂੰਹੋਂ ਹੀ ਸੁਣ ਲਓ ਸੈਂਪਲ ਲੈ ਗਿਆ ਸੈਂਪਲ ਬਾਈ ਕੀਤੇ ਕੰਪਨੀ ਨੇ ਸੈਂਪਲ ਸਾਰੇ ਕਿਤੇ ਵੀ ਹਾਂ ਦੇਖਿਆ ਵੀ ਜੇ ਚੈੱਕ ਕਰਨ ਤੋਂ ਬਾਅਦ ਇਹ ਸਾਰਾ ਕੁਝ ਡੁਪਲੀਕੇਟ ਹੈ ਤਿੰਨੋਂ ਸੈਂਪਲ ਤਿੰਨੋਂ ਡੁਪਲੀਕੇਟ ਸਰ ਬਿੱਲਾਂ ਦੀ ਗੱਲ ਨਹੀਂ ਸਰ ਬਿੱਲ ਤਾਂ ਕੋਈ ਵੀ ਡਿਸਟਰੀਬਿਊਟਰ ਦੇ ਦੇ ਸਕਦਾ ਹੈ ਚਾਲੀ ਮਾਲ ਦਾ ਕੋਈ ਬਿੱਲ ਤੇ ਅਸੀਂ ਪ੍ਰੂਫ ਕਰ ਸਕਦੇ ਹਾਂ ਸਰ ਮੈਂ ਤੁਹਾਡੇ ਸਰ ਮੈਂ ਤੁਹਾਨੂੰ ਸਰ ਹਰ ਪਿਕ ਹਰ ਪਿਕ ਸਰ ਸਰ ਜਿਹੜਾ ਹਰ ਪਿਕ ਇਹਨਾਂ ਦਾ ਡੁਪਲੀਕੇਟ ਹੈ ਆਲ ਰੌਡ ਵੀ ਡੁਪਲੀਕੇਟ ਹੈ ਕੋਲ ਰੌਡ ਵੀ ਕਿਹੜੀ ਸਰ ਸਾਰੀਆਂ ਰਿਪੋਰਟਾਂ ਮੈਂ ਮੰਗਾਈਆਂ ਆਜਾ ਉਹ ਕਰਾਇਆ ਸਰ ਸਾਰਾ ਪਹਿਲਾਂ ਸੈਂਪਲ ਚੈੱਕ ਕਰਾਇਆ ਸਾਰੇ ਹਾਂ ਸਰ ਹੈਗੇ ਮੇਰੇ ਕੋ ਫੋਟੋ ਫੋਨ ਦੇ ਵਿੱਚ ਹੈਗੇ ਆ ਮਾਮਲਾ ਪੱਖ ਦੇ ਦੇਖ ਮੌਕੇ ਤੇ ਡੀਐਸਪੀ ਵੀ ਪਹੁੰਚੇ ਸੀ ਜਿਨ੍ਹਾਂ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ ਚ ਲਿਆਂਦਾ ਜਾਵੇਗਾ ਤੇ ਅੱਜ ਆਪਣਾ ਕੰਨਾ ਸਿਟੀ 1 ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ ਕਰਿਆਨਾ ਸ਼ੋਪ ਹੈ ਜਿੱਥੇ ਆਪਾਂ ਖੜੇ ਹਾਂ ਇੱਥੇ ਕੋਈ ਸਤਨਾਮ ਸਿੰਘ ਅ ਅਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ ਡੀਵੀਆਰ ਵਗੈਰਾ ਵੀ ਲੱਥਾ ਹੈ ਜਿਹਦੇ ਸਬੰਧ ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਦੇ ਕਾਰਵਾਈ ਕੀਤੀ ਜਾਊਗੀ ਜੋ ਕੰਪਲੇਂਟ ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ ਕਿੰਦੀ ਪੁਲਿਸ ਮੁਲਾਜ਼ਮੀ ਨਾਲ ਲੈ ਕੇ ਪੁਲਿਸ 파ਰਟੀ ਵੀ ਨਾਲ ਸੀ ਜੀ ਉਹਦੇ ਲਈ ਅਸੀਂ ਐਸਐਚਓ ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ ਲੈ ਜਾਓ ਬਾਕੀ ਹੀ ਇਹ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ ਫਿਲਹਾਲ ਦੇਖਣਾ ਹੋਵੇਗਾ ਜਾਂਚ ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਪੁਲਿਸ ਵੱਲੋਂ ਮਾਮਲੇ ਚ ਜਾਂਚ ਤੋਂ ਬਾਅਦ ਕੀ ਖੁਲਾਸੇ ਕੀਤੇ ਜਾਂਦੇ ਨੇ ਜਗਬਣੀ ਟੀਵੀ ਲਈ ਵਿਪਨ ਭਾਰਤਵਾਦੀ ਰਿਪੋਰਟ